ਉਧਾਰ ਨਗਦ, ਭੂਤਕਾਲ, ਭਵਿੱਖ, ਵਰਤਮਾਨ ਕੀ ਹੈ, ਪ੍ਰੈਜ਼ੈਂਟ ਕੀ ਹੈ। ਸਾਹਿਬ ਕਮਾਲ ਧੰਨ ਧੰਨ ਸਰਬੱਸ ਦਾਨੀ ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਤੇਗ ਦੇ ਧਣੀ। ਕਦੀ ਦਾਦਾ ਆਪਣੇ ਪੋਤਰੇ ਨੂੰ ਗੁਰਗੱਦੀ ਸੌਂਪ ਰਹੇ ਹਨ, ਅਧਿਕਾਰੀ ਨੂੰ ਚੀਜ਼ ਦੇ ਰਹੇ ਹਨ। ਕਦੀ ਪੋਤਰਾ ਗੁਰਗੱਦੀ ਆਪਣੇ ਦਾਦਾ ਜੀ ਨੂੰ ਦੇ ਰਹੇ ਹਨ। ਸਾਹਿਬੇ ਕਮਾਲ ਪੁੱਤਰਾਂ ਦੇ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜੋ ਪ੍ਰਕਾਸ਼ ਦਿਹਾੜਾ ਹੈ ਅੱਜ, ਸਭ ਨੂੰ ਲੱਖ ਲੱਖ ਵਧਾਈਆਂ ਜੀ ਦਾਸ ਵੱਲੋਂ। ਤਹੀਂ ਪ੍ਰਕਾਸ਼ ਹਮਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਲਹਿਓ। ਸੋ ਅਸੀਂ ਕਿਸੇ ਨੂੰ ਭਈਆ ਕਹਿੰਦੇ ਹਾਂ, ਭਈਆ ਭਾਈ ਹੁੰਦਾ ਹੈ। ਸੋ ਜਿਹੜੇ ਬਿਹਾਰ ਦੀ ਨਿੰਦਾ ਕਰਦੇ ਹਾਂ, ਨਹੀਂ, ਧੰਨ ਉਹ ਧਰਤੀ ਹੈ, ਧੰਨ ਪਟਨਾ ਸਾਹਿਬ ਹੈ, ਜਿੱਥੇ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਵਤਾਰ ਧਾਰਿਆ। ਇਹ ਨਾ ਕੇਸਰ ਜਾਂ ਕਰਨਾਟਕ 'ਚ ਹੁੰਦਾ ਹੈ ਜਾਂ ਇੱਕ ਵਿਦੇਸ਼ 'ਚ ਇੱਕ ਸ਼ਹਿਰ ਹੈ, ਦੋ ਥਾਂ ਹੁੰਦਾ ਹੈ। ਹੋਰ ਕੋਸ਼ਿਸ਼ ਕੀਤੀ ਖੋਜੀਆਂ ਨੇ, ਨਹੀਂ, ਨਹੀਂ। ਇਹ ਚੰਦਨ ਹੈ, ਇਹ ਵੀ ਦੋ ਸ਼ਹਿਰਾਂ 'ਚ ਹੁੰਦਾ ਹੈ। ਇਹ ਕੇਸਰ ਜੰਮੂ ਕਸ਼ਮੀਰ ਜਾਂ ਵਿਦੇਸ਼, ਇਹ ਚੰਦਨ ਇਹ ਕਰਨਾਟਕਾ, ਸੋ ਧਰਤੀ ਯੋਗ ਚਾਹੀਦੀ ਸੀ, ਹੋਰ ਥਾਂ ਫਸਲ ਬੀਜ ਕੇ ਵੇਖੀ, ਨਹੀਂ ਹੋਈ। ਧਰਤੀ ਵੀ ਯੋਗ ਚਾਹੀਦੀ ਹੈ। ਸੋ ਧੰਨ ਧੰਨ ਮਾਤਾ ਗੁਜਰ ਕੌਰ ਦੀ ਕੁੱਖ, ਸਾਹਿਬੇ ਕਮਾਲ, ਪੁੱਤਰਾਂ ਦੇ ਦਾਨੀ, ਸਰਬੱਤ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਵਤਾਰ ਧਾਰਿਆ। ਸੋ ਉਹਨੂੰ ਕੋਈ ਕੀ ਡਰਾ ਸਕਦਾ ਹੈ, ਜਦੋਂ 9 ਸਾਲ ਦਾ ਬਚਪਨ ਸੀ, ਪਿਤਾ ਦਾ ਸੀਸ ਝੋਲੀ 'ਚ ਆ ਗਿਆ। ਇਹ ਨਾਮ ਤੋਂ ਬਿਨਾਂ ਕਮਲੇ ਹਾਂ, ਮਨ ਦੀ ਖੋਜ ਕਰਨੀ ਪਏਗੀ। ਅਸੀਂ ਆਹਨੇ ਉਹ ਦੂਰ ਹੈ, ਨਹੀਂ, ਭਗਤ ਜੀ ਕਹਿੰਦੇ ਹੱਥਾਂ ਪੈਰਾਂ ਤੋਂ ਨੇੜੇ ਹੈ। ਇਹ 36 ਭਗਤਾ ਗੁਰੂ ਸਾਹਿਬਾਨਾਂ ਆ ਬੈਠੇ, ਜਿਨ੍ਹਾਂ ਨੇ ਪ੍ਰੈਕਟੀਕਲ ਜੀਵਨ ਜੀ ਕੇ ਸਾਨੂੰ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਬਿਖੈ ਬਾਚ ਹਰ ਰਾਚ, ਸਮਝ ਮਨ ਬਉਰਾ ਰੇ। ਜੇ ਤੂੰ ਮੁਕੰਮਲ ਆਨੰਦ ਲੈਣਾ ਹੈ, ਮਨ ਨੂੰ ਸਮਝਣਾ ਪਏਗਾ। ਆਪਾਂ ਸਾਰੇ ਝਾਤੀ ਮਾਰੀਏ, ਘਰ ਜਾਈਏ, ਆਪਣੇ ਦਰਵਾਜ਼ੇ ਕੋਲ ਜਾਈਏ, ਹੁਣ ਜਿੱਥੇ ਕਮਰਾ ਹੈ ਉੱਥੇ ਜਾਈਏ, ਮਨ ਦੀ ਸੁਰਤੀ ਨੂੰ, ਫਿਰ ਰਸੋਈ 'ਚ ਜਾਈਏ, ਸਾਰੇ ਘਰ 'ਚ ਚੱਕਰ ਲਾ ਆਏ। ਹੁਣ ਵਾਪਸ ਆ ਜਾਈਏ, ਗੁਰੂ ਘਰ ਪਹੁੰਚ ਜਾਈਏ, ਪੈਰ ਸੁੱਚੇ ਕਰ ਰਹੇ ਹਾਂ, ਮਾਇਆ ਕੱਢ ਰਹੇ ਹਾਂ ਮੱਥਾ ਟੇਕਣ ਲਈ। ਰਾਗੀ ਕੀਰਤਨ ਕਰ ਰਹੇ ਹਨ, ਸਾਹਮਣੇ ਦਰਬਾਰ ਸਜਿਆ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਮੱਥਾ ਟੇਕ ਕੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਬੈਠ ਰਹੇ ਹਾਂ। ਮਨ ਨੂੰ ਸੋ ਹੁਣ ਜੇ ਹਾਜ਼ਰ ਕੀਤਾ ਸੀ, ਹੋ ਗਿਆ। ਕਹਿੰਦੇ ਉਡਾਰੀ ਮਾਰ ਜਾਂਦਾ ਰਾਤ ਨੂੰ। ਸੋ ਦਾਸ ਥੋੜ੍ਹਾ ਜਿਹਾ ਖੋਜੀ ਹੈ, ਜੇ ਆਪਾਂ ਬੁਰੇ ਕੰਮ ਕਰਦੇ ਹਾਂ, ਉਦੋਂ ਮਨ ਨੂੰ ਹਾਜ਼ਰ ਰੱਖਦੇ ਹਾਂ, ਚੰਗੇ ਕੰਮਾਂ ਲਈ ਨਹੀਂ। ਚੰਗੇ ਕੰਮਾਂ ਲਈ ਅਸੀਂ ਨਹੀਂ ਹਾਜ਼ਰ ਰੱਖਦੇ। ਇਹ ਪਾਰਬ੍ਰਹਮ ਪ੍ਰਭ ਏਕ ਹੈ, ਦੂਜਾ ਨਾਹੀ ਕੋਇ। ਜੀਉ ਪਿੰਡ ਸਭ ਕਾ, ਜੋ ਭਾਵੈ ਸੋ ਹੋਏ। ਗੁਰ ਪੂਰੈ ਪੂਰਾ ਭਇਆ, ਜਪ ਨਾਨਕ ਸੱਚਾ ਸੋਇ। ਸੋ ਅਧੂਰਾ ਵੀ ਗੁਰੂ ਹੁੰਦਾ ਹਾਂ। ਜਦੋਂ ਕੋਈ ਚੀਜ਼ ਬਣ ਕੇ ਆਉਂਦੀ ਹੈ ਬਾਜ਼ਾਰ 'ਚ ਨਕਲੀ, ਬਾਅਦ 'ਚ ਫਟਾਫਟ ਆ ਜਾਂਦੀ ਹੈ ਬਣ ਕੇ। ਪੂਰੇ ਗੁਰੂ ਦੇ ਲੜ ਲੱਗਣਾ ਪਏਗਾ। ਅੰਦਰ ਹੀ ਸੀ, ਹੱਥਾਂ ਪੈਰਾਂ ਤੋਂ ਸਭ ਕੁਝ ਨੇੜੇ। ਸਤਿਗੁਰ ਮੇਰਾ ਬੇਮੁਹਤਾਜ, ਸਤਿਗੁਰ ਮੇਰੇ ਸੱਚਾ ਸਾਜ। ਸੋ ਇਹ ਖਰਾਬ ਵਾਜਾ, ਸੁਰ ਠੀਕ ਨਹੀਂ ਸੀ ਕੱਢਣੀ ਇਹਨੇ। ਇਹ ਟੁੱਟੀ ਹੋਈ ਤਾਰ ਰਬਾਬ ਦੀ ਨਹੀਂ, ਸੁਰਤ ਨੂੰ ਧਿਆਨ ਨਾਲ ਜੋੜਨਾ ਸੀ, ਮਨ ਨਾਲ ਜੋੜਨਾ ਸੀ, ਫਿਰ ਤੂੰ ਪਰੇਸ਼ਾਨ ਨਾ ਹੁੰਦਾ।